ਕੈਨੇਡਾ ਰਹਿੰਦੇ ਸੰਗਰੂਰ ਜ਼ਿਲ੍ਹੇ ਦੇ 28 ਸਾਲਾ ਨੌਜਵਾਨ ਯੁਗਵੀਰ ਕਰਨ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਯੁਗਵੀਰ ਕਰਨ ਦੇ ਘਰ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਮ੍ਰਿਤਕ ਨੌਜਵਾਨ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਮਾਰਕੀਟ ਕਮੇਟੀ ਸੰਗਰੂਰ ਦੇ ਸਾਬਕਾ ਚੇਅਰਮੈਨ ਰਣਧੀਰ ਸਿੰਘ ਕਾਕਾ ਦਾ ਪੁੱਤਰ ਸੀ।
ਕੀ ਨਾਮ ਹੈ ਸਰ ਤੁਹਾਡਾ?
ਸਰਜੀਤ ਸਿੰਘ।
ਅੱਛਾ ਸਰ, ਤੁਹਾਡਾ ਪੋਤਾ ਸੀ ਜਿਹੜਾ ਕੈਨੇਡਾ ਦੇ ਵਿੱਚ ਸੀਗੇ ਜੀ?
ਹਾਂ, ਕੈਨੇਡਾ।
ਕੀ ਗੱਲ ਹੋਈ ਸੀ ਜੀ?
ਗੱਲ ਤਾਂ ਉੱਥੇ ਬਸ ਇਹ ਆਪਦੇ ਡੈਡੀ ਨੂੰ ਛੱਡ ਕੇ ਆਇਆ ਪਹਿਲਾਂ ਕੰਮ ਤੇ, ਆ ਕੇ ਆਪਦੀ ਮੰਮੀ ਨੂੰ ਕਹਿੰਦਾ ਆਪਾਂ ਉਹ ਸੈਰ ਕਰਨ ਚੱਲਣਾ, ਮੇਰੇ ਜਰਾਬਾਂ ਕੱਢ ਦੇ।
ਜੀ।
ਚਲੋ ਬਾਥਰੂਮ 'ਚ ਵਗ ਗਿਆ, ਉੱਥੇ ਹੀ ਬਸ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਸੀ ਜੀ ਉਹਦੀ?
ਉਮਰ
28 29 ਕੁ ਸਾਲ ਦਾ ਸੀ, 29 ਸਾਲ ਲੱਗਣਾ ਸੀ ਮੈਨੂੰ।
28 ਤੇ
ਉਹ ਇੱਥੇ ਸੀ, ਕੈਨੇਡਾ ਸੀਗੇ?
ਕੈਨੇਡਾ।
ਅੱਛਾ ਜੀ।
ਹਾਂ, ਤੇ ਫਿਰ ਉਹ ਬੁਲਾਇਆ ਉਹਦਾ ਡੈਡੀ, ਫਿਰ ਤਖਤੇ ਖੋਲ੍ਹਣ ਉਹ ਬਾਥਰੂਮ ਦੇ।
ਜੀ।
ਫਿਰ ਆ ਕੇ ਉਹਦਾ ਬਾਹਰ ਤੋੜਿਆ, ਫਿਰ ਉਹ ਕੱਢਿਆ।
ਜੀ।
ਕੱਢ ਕੇ ਬਸ ਤੇ ਪੂਰਾ ਹੀ ਹੋਇਆ ਪਿਆ ਸੀ ਅੰਦਰ ਹੀ।
ਅੱਛਾ, ਐਕਚੁਅਲੀ ਕੀ ਗੱਲ ਹੋਈ ਸੀ, ਕੁਝ ਪਤਾ ਲੱਗਿਆ ਜੀ?
ਨੋ।
ਅਟੈਕ ਹੋਇਆ ਕੁਛ?
ਅਟੈਕ ਹੋਇਆ।
ਅੱਛਾ।
ਮੌਤ ਹੈ ਜੀ।
ਸਰ, ਕੀ ਨਾਮ ਹੈ ਤੁਹਾਡਾ ਸਰ? ਅੱਛਾ ਇੰਦਰਜੀਤ, ਤੁਹਾਡੇ ਫਰੈਂਡ ਨੇ ਇਹ, ਇਹਨਾਂ ਦਾ ਭਤੀਜਾ ਸੀ?
ਹਾਂਜੀ।
ਹਾਂਜੀ, ਕੀ ਕਹੋਗੇ ਕੈਨੇਡਾ ਦੇ ਵਿੱਚ ਉਹਨਾਂ ਦੀ ਜਿਹੜੀ ਮੌਤ ਹੋਈ ਹੈ?
ਕੁਛ ਨਹੀਂ ਕਹਿਣਾ ਸਕਦੇ ਜੀ।
ਹਾਂਜੀ।
ਕੁਛ ਸ਼ਬਦ ਨਹੀਂ ਹੈਗੇ ਜੀ ਕਹਿਣ ਨੂੰ।
ਤੁਹਾਡਾ ਕਿੰਨਾ ਕੁ ਲਗਾਵ ਸੀ ਉਹਨਾਂ ਨਾਲ?
ਲਗਾਵ ਕੀ, ਪਰਿਵਾਰ ਹੈ ਸਾਡਾ।
ਜੀ।
ਪਰਿਵਾਰਕ ਸੰਬੰਧ ਨੇ, ਦੋਸਤ ਹੈ ਸਾਡਾ, ਦੋਸਤ ਦਾ ਬੇਟਾ ਸੀ।
ਜੀ।
ਭਤੀਜਾ ਜੀ ਸਾਡਾ।
ਅੱਛਾ।
ਕਹਿਣ ਨੂੰ ਕੋਈ ਸ਼ਬਦ ਨਹੀਂ ਹੈਗੇ ਜੀ।
ਦੇਖਿਆ ਜਾਵੇ ਕੈਨੇਡਾ ਨੇ ਬਹੁਤ ਜ਼ਿਆਦੀਆਂ ਜਵਾਨੀਆਂ ਖਾ ਚੁੱਕੀ ਹੈ ਜੀ ਕੈਨੇਡਾ, ਕੀ ਉਹਦੇ ਬਾਰੇ ਕੀ ਕਹੋਗੇ ਕਿ ਉੱਥੇ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ ਹੈ?
ਸਿਚੁਏਸ਼ਨ ਤਾਂ ਹੁਣ ਅੱਡੋ ਅੱਡ ਚੱਲਦੇ, ਹੁਣ ਫੂਡ ਪੁਆਇਜ਼ਨ ਦੇ ਦੱਸਿਆ ਨੇ, ਫੂਡ ਪੁਆਇਜ਼ਨ ਦੇ ਕਰਕੇ ਲੰਗਸ 'ਚ ਪਾਣੀ ਭਰ ਗਿਆ ਜੀ।
ਜੀ।
ਉਹਦੇ ਕਰਕੇ ਉਹਨਾਂ ਦੀ ਡੈਥ ਹੋਈ ਹੈ।
ਠੀਕ ਹੈ।
ਤਰ੍ਹਾਂ ਜੀ, ਮਤਲਬ ਕਹਿੰਦੇ ਵੀ ਅਟੈਕ ਨਹੀਂ ਸੀ ਹੋਇਆ ਹੈਗਾ।
ਅੱਛਾ।
ਮਤਲਬ ਕਿ ਆ ਵੀ ਇੱਕ ਤਾਂ ਜਿਵੇਂ ਕਹਿੰਦੇ ਆਪਾਂ ਕੈਨੇਡਾ ਜਾਂਦੇ ਹੈਗੇ, ਸਾਡੇ ਫੂਡ ਬਹੁਤ ਖਰਾਬ ਆ ਉੱਥੋਂ ਦੇ। ਲੰਗਸ ਦੇ ਵਿੱਚ ਪਾਣੀ, ਮਤਲਬ ਜੋ ਡਾਕਟਰ ਦੀ ਰਿਪੋਰਟ ਆਈ ਹੈ ਵੀ ਲੰਗਸ ਦੇ ਵਿੱਚ ਪਾਣੀ ਭਰਿਆ ਹੋਇਆ ਸੀਗਾ ਅਤੇ ਮਤਲਬ ਉਲਟੀ ਜਾਂ ਸਾਹ ਦੀ ਨਾਲੀ ਕਰਕੇ ਕੋਈ ਪ੍ਰੋਬਲਮ ਆਈ ਹੈ।
ਅੱਛਾ।
ਹਾਂਜੀ।
ਅਤੇ ਐਕਚੁਅਲੀ ਵੈਸੇ ਜਿਵੇਂ ਅਟੈਕ ਕਹਿੰਦੇ ਨੇ, ਨਹੀਂ ਹੈਗਾ, ਲੰਗਸ 'ਚ ਪਾਣੀ ਭਰ ਗਿਆ ਉਹਨਾਂ ਦੇ।
ਹਾਂਜੀ ਹਾਂਜੀ।
ਅਤੇ ਕੀ ਡਾਕਟਰਾਂ ਦਾ ਕਹਿਣਾ ਜੀ ਇਹ?
ਯੈਸ।
ਉਸ ਤੋਂ ਬਾਅਦ ਮੈਡੀਕਲ ਹੋਇਆ ਉਹਨਾਂ ਦੇ?
ਹਾਂਜੀ, ਮੈਡੀਕਲ ਹੋਇਆ, ਮੈਡੀਕਲ ਰਿਪੋਰਟ ਨੇ ਦੱਸਿਆ।
ਠੀਕ ਹੈ ਜੀ।
ਹਾਂਜੀ।
ਵਿਆਹਿਆ ਹੋਇਆ ਸੀ ਜੀ?
ਹੈ ਜੀ? ਨੋ, ਵਿਆਹ ਨਹੀਂ ਹੋਇਆ ਸੀ।
ਕਿੰਨੇ ਕੁ ਸਾਲ ਦੀ ਉਮਰ ਸੀ ਜੀ?
27 ਸਾਲ ਦੀ ਉਮਰ ਸੀ।
ਕਿੰਨੇ ਸਾਲ ਹੋ ਗਏ ਗਏ ਨੂੰ ਜੀ ਉਹਨੂੰ?
ਉਹ ਗਏ ਸੀ 2016 ਚ।
ਅੱਛਾ ਜੀ। ਕੀ ਉੱਥੇ ਜੋਬ ਕਰਦੇ ਸੀ?
ਯੈਸ।
ਵਧੀਆ।